ਤੇ ਆਗੂ ਹੋ ਤੇ ਵਰਕਰੋ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਅਸੀਂ ਸੋਚਦੇ ਹੁੰਦੇ ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਆ ਤਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦੁੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ ਚ ਇੰਦਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ ਤੁਸੀਂ ਮੇਰੀ ਜਿੱਥੋਂ ਤੱਕ ਵੀ ਨਿਗਾ ਪੈਂਦੀ ਹੈ ਪ੍ਰਧਾਨ ਜੀ ਕਹਿ ਗਏ ਆ ਜਗਿੰਦਰ ਸਿੰਘ ਗਰਾਹਾ ਜੀ ਕਹਿੰਦੇ ਜਗਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਹੈ ਪ੍ਰਧਾਨ ਜੀ ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ 4-5 ਗੁਣਾ ਇਕੱਠੇ ਹੋ ਜਾਓਗੇ ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਇਹੜੀਆਂ ਉਦੋਂ ਵੱਧ ਤੁਸੀਂ ਜਿਹੜੀ ਆ ਸੰਜਤ ਲੈ ਕੇ ਆਏ ਹੋ ਲੋਕ ਲੈ ਕੇ ਆਏ ਹੋ ਤੁਸੀਂ ਤਾਂ ਸਾਡੇ ਹੌਸਲੇ ਦੁਨੇ ਬਲੰਦ ਕਰ ਦਿੱਤੇ ਤੇ ਅੱਜ ਇੱਕ ਗੱਲ ਕਹਿਣਿਆ ਕਿ ਭਾਰਤ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਹੈ ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ ਚ ਪੰਜਾਬ ਨੇ ਅਗਵਾਈ ਕੀਤੀ ਸੀ ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ ਕਤਲ ਹੋ ਰਹੇ ਆ ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਿਹਾ ਜੇਲ੍ਹਾਂ ਚ ਬੰਦ ਕੀਤੇ ਜਾ ਰਿਹਾ ਉਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ ਪੰਜਾਬ ਅਗਵਾਈ ਕਰ ਰਿਹਾ ਹੈ ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਹੈ ਮਿੰਟੂ ਗੁਰੂਸਰੀਆ ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ ਪਰ ਅਸੀਂ ਆਖਿਆ ਅਸੀਂ ਕੋਰਟ ਚੋਂ ਵੀ ਫੈਸਲਾ ਲੈਣਾ ਹੈ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ ਚੋਂ ਲੈਣਾ ਹੈ ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ ਫਿਰ ਸਰਕਾਰ ਦੀ ਯਰਤ ਨਹੀਂ ਕਿ ਉਹ ਪਰਚਾ ਸਟੈਂਡ ਕਰ ਸਕੇ ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਆ ਨਾ ਸਾਨੂੰ ਚੈਨਲਾਂ ਦੀ ਪਰਵਾਹ ਹੈ ਸਾਡੇ ਲੋਕਾਂ ਲਈ ਸਾਡੇ ਜਿੰਨਾ ਮਰਜੀ ਚੈਨਲ ਬੰਦ ਹੋ ਜਾਣ ਜਿੰਨਾ ਮਰਜੀ ਪਰਚੇ ਹੋ ਜਾਣ ਪਰ ਅਸੀਂ ਜਿੰਨਾ ਚਿਰ ਸਾਡੇ ਲੋਕ ਐ ਅਸੀਂ ਲੋਕਪੱਖੀ ਗੱਲ ਕਰਦੇ ਰਵਾਂਗੇ ਸਾਡੀ ਜਿਹੜੀ ਆਵਾਜ਼ ਐ ਉਹ ਲੋਕਪੱਖੀ ਰਹੂਗੀ ਬੜੇ ਲੋਕ ਕਹਿੰਦੇ ਐ ਕਿ ਪੱਤਰਕਾਰਾਂ ਨੂੰ ਐਕਟਿਵਿਜ਼ਮ ਨਹੀਂ ਕਰਨਾ ਚਾਹੀਦਾ ਬਿਲਕੁਲ ਨਹੀਂ ਕਰਨਾ ਚਾਹੀਦਾ ਪਰ ਜਿਵੇਂ ਪਹਿਲਾਂ ਬੋਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਸੀ ਜਦੋਂ ਸਾਰੇ ਹਿਲੇ ਮੁੱਕ ਜਾਣ ਫਿਰ ਉਹ ਦੋ ਹਥਿਆਰ ਨੂੰ ਹੱਥ ਪਾਉਣਾ ਪੈਂਦਾ ਓਵੇਂ ਹੁਣ ਸਾਰੇ ਹਿਲੇ ਮੁੱਕ ਗਏ ਸੀ ਇਹ ਸਰਕਾਰ ਦੇ ਕੋਲੇ ਅਸੀਂ ਹਰ ਤਰੀਕੇ ਨਾਲ ਦੇਖ ਲਿਆ ਤੇ ਫਿਰ ਲੋਕਾਂ ਦੀ ਕਚਹਿਰੀ ਚ ਆਉਣਾ ਪੈਂਦਾ ਤੇ ਫਿਰ ਇਹਨਾਂ ਨੂੰ ਦੱਸਣਾ ਪੈਂਦਾ ਅੱਜ ਪਤਾ ਲੱਗ ਜੂਗਾ ਇਹ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਤੁਹਾਡੇ ਖਿਲਾਫ ਖੜੇ ਨੇ ਤੇ ਕਿਸ ਤਰੀਕੇ ਨਾਲ ਪੱਤਰਕਾਰਾਂ ਨਾਲ ਖੜੇ ਨੇ ਤੇ ਮੈਂ ਸਾਰੇ ਪ੍ਰੈਸ ਕਲੱਬਾਂ ਦਾ ਜਿੱਥੋਂ ਜਿੱਥੋਂ ਵੀ ਪੱਤਰਕਾਰ ਆਏ ਆ ਮਹਾਜਾ ਮਾਲਵਾ ਦੁਆਬਾ ਸਾਰੇ ਪਾਸਿਓਂ ਜਿੰਨੇ ਵੀ ਪੱਤਰਕਾਰ ਆਏ ਆ ਸਾਰਿਆਂ ਨੇ ਜਿਹੜੇ ਆ ਮੰਗ ਪੱਤਰ ਦਿੱਤੇ ਸਾਰਿਆਂ ਨੇ ਵੱਖ-ਵੱਖ ਜਗ੍ਹਾ ਤੇ ਪ੍ਰੋਟੈਸਟ ਕੀਤਾ ਹੈ ਮੇਰਾ ਸਾਰਿਆਂ ਅੱਗੇ ਸਿਰ ਝੁਕਦਾ ਹੈ ਜੇ ਕਿਸੇ ਪੱਤਰਕਾਰ ਨੂੰ ਮੇਰੇ ਕਿਸੇ ਨਾਲ ਕੋਈ ਗਿਲਾ ਵੀ ਹੋਵੇ ਮੈਂ ਉਹ ਸਾਰੇ ਸਾਥੀਆਂ ਤੋਂ ਵੀ ਮੁਆਫੀ ਮੰਗਦਾ ਕਿ ਤੁਹਾਡੇ ਗਿਲੇ ਮੇਰੇ ਸਿਰ ਮੱਤੇ ਤੁਸੀਂ ਅੱਜ ਸਾਰੇ ਗਿਲੇ ਸ਼ਿਕਵੇ ਸਾਂ ਕੁਝ ਪੁਲਾ ਕੇ ਇੱਥੇ ਆਇਓ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੇ ਕੋਈ ਬੋਲਣ ਦੇ ਵਿੱਚ ਗਲਤੀ ਰਹੀ ਹੋਵੇ ਤਾਂ ਮਾਫੀ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਲਮ ਨੇ ਅਰੰਗ ਜੇਬ ਨੂੰ ਜਫਰਨਾਮਾ ਲਿਖਿਆ ਉਹਦੀ ਰਾਸਤਾ ਖਤਮ ਕਰਤੀ ਇਸ ਕਲਮ ਨੇ ਸਾਡੇ ਗਦਰੀ ਬਾਬਿਆਂ ਨੇ ਗਦਰ ਅਖਬਾਰ ਕੱਢਿਆ ਉਹ ਅੰਗਰੇਜ਼ਾਂ ਦੀ ਹੋਂਦ ਖਤਮ ਕਰਤੀ ਇਹ ਐਮਰਜੈਂਸੀ ਅਜਿੰਦਰਾ ਗਾਂਧੀ ਨੇ ਆ ਲੋਕਾਂ ਤੇ ਜ਼ਬਰ ਕੀਤਾ ਇਹ ਕਲਮ ਨੇ ਇਤਿਹਾਸ ਲਿਖਿਆ ਉਹਦੀ ਇਹ ਹੋਂਦ ਖਤਮ ਕਰਤੀ ਆ ਜਿਹੜੀ ਸਰਕਾਰ ਐ ਇਹ ਸਮਝ ਲੈ ਕਿ ਇਥੇ ਲੋਕਾਂ ਦੀ ਪੁਕਤ ਐ ਲੋਕਾਂ ਦਾ ਰਾਜ ਚੱਲਦਾ ਐ ਲੋਕ ਉੱਪਰਲੀ ਥੱਲੇ ਕਰ ਦਿੰਦੇ ਐ ਕਿ ਅੱਜ ਅਸੀਂ ਇਸ ਗੱਲ ਦੇ ਇਸ ਗੁੱਸੇ ਨੂੰ ਇਸ ਲਹਿਰ ਨੂੰ ਉਸ ਪਾਸੇ ਨਹੀਂ ਲੈ ਕੇ ਜਾਣਾ ਕਿ ਇਹਨਾਂ ਨੇ ਤਿਆਰੀ ਕਰਨੀ ਐ ਉਹਨੇ ਉਮਰ ਲਿਆ 27 ਦੀਆਂ ਚੋਣਾਂ ਦੀ ਤੁਸੀਂ ਤਿਆਰੀ ਕਰਨੀਆਂ ਵੱਡੇ ਸਗਰਮੀ ਘੋਲਾਂ ਦੀ ਤੁਸੀਂ ਤਿਆਰੀ ਕਰਨੀਆਂ ਲੋਕ ਲਹਿਰ ਦੀ ਤੁਸੀਂ ਤਿਆਰੀ ਕਰਨੀਆਂ ਉਹਨਾਂ ਬਹੁ ਕੰਪਨੀ ਕੰਪਨੀਆਂ ਦੇ ਖਿਲਾਫ ਤੁਸੀਂ ਕਾਰਪੋਰੇਟ ਘਰਾਣੇ ਦੇ ਖਿਲਾਫ ਤਿਆਰੀ ਕਰਨੀ ਹੈ ਅੱਜ ਇੱਕ ਮੰਚ ਬਣ ਚੁੱਕਿਆ ਹੈ ਸੰਯੁਕਤ ਕਿਸਾਨ ਮੋਰਚੇ ਦੀ ਉਸ ਕਾਲ ਤੇ ਜਿੱਥੇ 90 ਕਿਸਾਨ ਜਿੱਥੇ ਬੰਦਿਆਂ ਮਜ਼ਦੂਰ ਟੈਕਨ ਟ੍ਰੈਡ ਜਿੱਥੇ ਬੰਦਿਆਂ ਇਕੱਠੀਆਂ ਹੁੰਦੀਆਂ ਆਓ ਉਸ ਪੱਤਰਕਾਰੋ ਮੈਂ ਚੜਾ ਦੀ ਨੀਤੀ ਵਾਲਿਆਂ ਦੀ ਗੱਲ ਕਰਾਂਗੇ ਆ ਅੱਜ ਦਾ ਕੱਠ ਅੱਜ ਦਾ মিডিਆ ਇਸ ਗੱਲ ਨੂੰ ਕਿੱਧਰ ਨੂੰ ਲੈ ਕੇ ਜਾਣਾ ਹੈ ਇਹਨਾਂ ਨੇ ਕਿਹੜਾ ਰਾਹ ਦੱਸਣਾ ਸਾਡੇ ਉਹ ਬੁੱਧੀਜੀਵੀਆਂ ਦਾ ਰਾਹ ਸਾਡੇ ਉਹ ਪੱਤਰਕਾਰਾਂ ਦਾ ਰਾਹ ਜਿਨ੍ਹਾਂ ਨੇ ਸਾਡੀ ਲੋਕ ਲਹਿਰ ਨੂੰ ਜਨਮ ਦਿੱਤਾ ਹੈ ਜਿਨ੍ਹਾਂ ਨੇ ਸਾਡਾ ਇਤਿਹਾਸ ਲਿਖਿਆ ਉਸ ਇਤਿਹਾਸ ਦੇ ਬਾਂਦੀ ਬਣੀਆਂ ਉਸ ਲਹਿਰ ਦਾ ਆਗਾਜ਼ ਕਰੀਏ ਆਓ ਇਸ 2027 ਦੀ ਚੋਣ ਦੇ ਮੁਕਾਬਲੇ ਲੋਕਾਂ ਦੀ ਲਹਿਰ ਖੜੀ ਦਿੱਲੀ ਦੇ ਅੰਦਰ ਮੂੰਹ ਤੋੜ ਮਾਰ ਜਵਾਦਤਾ ਆ 26 ਤਰੀਕ ਦੀ ਆ ਜਿਹੜੀ ਆਜ਼ਾਦੀ ਦੀ ਦਿਨ ਮਨਾਉਨੇ ਆ ਉਹਦੇ ਬਰਾਬਰ ਤੇ ਉਹਦੇ ਪੈਰਲਾ ਤੁਹਾਡਾ ਮਾਰਚ ਹੋਵੇ ਤੁਹਾਡੇ ਲੋਕਾਂ ਦੀ ਪੁਗਤ ਦਾ ਰਾਜ ਹੋਵੇ ਆ ਉਸ ਲਾਈਨ ਦੀ ਤਿਆਰੀ ਕਰੀਏ ਨਾ ਕਿ ਆਉਣ ਵਾਲੀ ਜਿਹੜੀ ਸਰਕਾਰ ਆਉਂਦਾ ਮੂੰਹ ਕਰੀ ਚੱਕੀਏ ਲੋਕਾਂ ਦੀ ਲਹਿਰ ਤੇ ਟੇਕ ਰੱਖ ਕੇ ਆ ਉਸ ਹਕੂਮਤ ਦਾ ਜਵਾਬ ਦਈਏ ਜੈ ਸੰਘਰਸ਼ ਜੱਟ ਲੜਨ ਵਾਲਾ ਲੋਕਾਂ ਦੀ